ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਸਿੰਘਾਂ ਦੇਵੀ ਪੁਲ ਦਾ ਨੀਂਹ ਪੱਥਰ ਦੋ ਹਜ਼ਾਰ ਵੀਹ ਇੱਕੀ ਦੇ ਕਰੀਬ ਕਾਂਗਰਸ ਦੀ ਸਰਕਾਰ ਵੱਲੋਂ ਰੱਖਿਆ ਗਿਆ ਸੀ, ਜਿਸ ਦੀ ਮਿਆਦ ਦੱਸਿਆ ਜਾ ਰਿਹਾ ਕਿ ਛੇ ਮਹੀਨੇ ਦੀ, ਛੇ ਮਹੀਨੇ ਵਿੱਚ ਪੁਲ ਬਣ ਕੇ ਤਿਆਰ ਹੋਣਾ ਸੀ। ਉਸੇ ਪੁਲ ਤੇ ਖੜੇ ਆ ਜਿਸ ਨੂੰ ਅੱਜ ਪੰਜ ਸਾਲ ਦੇ ਕਰੀਬ ਹੋ ਗਿਆ, ਦੋ ਹਜ਼ਾਰ ਪੱਚੀ ਸ਼ੁਰੂ ਹੋ ਗਿਆ, ਪਰ ਅਜੇ ਤੱਕ ਇਹ ਪੁਲ ਦਾ ਉਦਘਾਟਨ ਨਹੀਂ ਕੀਤਾ ਗਿਆ, ਇਸ ਨੂੰ ਚਾਲੂ ਨਹੀਂ ਕੀਤਾ ਗਿਆ। ਪਰ ਲੋਕ ਆਪ ਮੁਹਾਰੇ ਹੀ ਹੁਣ ਇਸ ਜਗ੍ਹਾ ਤੋਂ ਨਿਕਲਣ ਸ਼ੁਰੂ ਹੋ ਗਏ ਨੇ ਕਿ ਜਦੋਂ ਸਰਕਾਰਾਂ ਨੇ ਉਦਘਾਟਨ ਹੀ ਨਹੀਂ ਕੀਤਾ, ਉਸ ਤੋਂ ਬਾਅਦ ਲੋਕਾਂ ਨੇ ਆਪਣੇ ਵਹੀਕਲ ਕੱਢ ਕੇ ਆਪਣੇ ਤਰੀਕੇ ਨਾਲ ਉਦਘਾਟਨ ਕੀਤਾ ਹੈ। ਪਰ ਸਰਕਾਰਾਂ ਨੂੰ ਚਾਹੀਦਾ ਕਿ ਜੋ ਪੁਲ ਤਿਆਰ ਹੋ ਗਏ ਨੇ, ਕਿਸੇ ਤਰੀਕੇ ਦਾ ਵੀ ਕੋਈ ਕੰਮ ਤਿਆਰ ਹੋ ਗਿਆ ਤਾਂ ਉਸ ਨੂੰ ਧਿਆਨ ਦੇ ਵਿੱਚ ਲਿਆ ਕੇ ਪੁਲ ਦਾ ਉਦਘਾਟਨ ਕਰਨਾ ਚਾਹੀਦਾ। ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਾਫੀ ਲੋਕ ਖੱਜਲ ਖੁਆਰ ਹੋ ਰਹੇ ਨੇ। ਇਹ ਸਾਹਮਣੇ ਜੇ ਮੈਂ ਤਸਵੀਰ ਦਿਖਾਵਾਂ ਤਾਂ ਸੁਮਿਤ ਦਿਖਾ ਦਿਓ, ਜਿਸ ਤਰੀਕੇ ਨਾਲ ਇਹ ਵੱਡੀ ਕਲੋਨੀ ਹੈ, ਇਸ ਜਗ੍ਹਾ ਉੱਤੇ ਕਾਫੀ ਆਬਾਦੀ ਹੈ। ਸਿੰਘਾਂ ਦੇਵੀ ਕਲੋਨੀ, ਸਿੰਘਾਂ ਦੇਵੀ ਦੇ ਵਿੱਚ ਤੁਸੀਂ ਦੇਖੋ ਕਾਫੀ ਲੋਕ ਦੂਰ ਦਰਾਡੇ ਤੋਂ ਆਣ ਕੇ ਜਗ੍ਹਾ ਉੱਤੇ ਰਹਿੰਦੇ ਨੇ। ਤਾਂ ਇਹਨਾਂ ਨੂੰ ਨਿਕਲਣ ਵਾਸਤੇ ਇੱਕ ਵੱਡੀ ਨਦੀ ਪੈਂਦੀ ਸੀ। ਔਰ ਨਦੀ ਦੀ ਤਸਵੀਰ ਦਿਖਾਓ ਨੀਚੇ ਸੁਮਿਤ, ਜ਼ੂਮ ਕਰਕੇ। ਆ ਵੱਡੀ ਨਦੀ ਸੀ ਜਿੱਥੇ ਕਾਫੀ ਪਾਣੀ ਜਿਹੜਾ ਬਰਸਾਤਾਂ ਦੇ ਵਿੱਚ ਆਉਂਦਾ ਹੈ। ਕਾਫੀ ਜਿਹੜਾ ਪਹਿਲਾਂ ਅ, ਨੁਕਸਾਨ ਹੋਏ ਨੇ ਇਸ ਜਗ੍ਹਾ ਉੱਤੇ, ਲਾਸ਼ਾਂ ਵੀ ਜਿਹੜੀਆਂ ਕਈ ਲੋਕਾਂ ਦੀਆਂ ਹੜ੍ਹ ਕੇ ਆਈਆਂ ਨੇ। ਤਾਂ ਉਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਸਰਕਾਰ ਨੇ ਨੀਂਹ ਪੱਥਰ ਰੱਖਿਆ ਸੀ, ਪਰ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਪਰ ਅਜੇ ਤੱਕ ਇਸ ਪੁਲ ਦਾ ਉਦਘਾਟਨ ਨਹੀਂ ਕੀਤਾ ਗਿਆ। ਦੋਨੇ ਪਾਸੇ ਮਿੱਟੀ ਪਾਉਣ ਨੂੰ ਪਈ ਹੈ, ਪਰ ਲੋਕ ਹੁਣ ਆਪ ਜਿਹੜੇ ਇਸ ਜਗ੍ਹਾ ਉੱਤੇ ਆਪਣੇ ਵਹੀਕਲਾਂ ਰਾਹੀਂ ਨਿਕਲਣੇ ਸ਼ੁਰੂ ਹੋਏ ਨੇ, ਜਦੋਂ ਸਰਕਾਰ ਨੂੰ ਪੰਜ ਸਾਲ ਹੋ ਗਏ ਉਡੀਕਦੇ ਹੋਏ ਕਿ ਕਦੋਂ ਇਸ ਚੀਜ਼ ਦਾ ਉਦਘਾਟਨ ਕੀਤਾ ਜਾਵੇਗਾ ਤਾਂ ਲੋਕਾਂ ਨੂੰ ਇੱਕ ਨਾ ਕਿਤੇ ਰਾਹਤ ਮਿਲੇਗੀ। ਪਰ ਕਾਫੀ ਜਿਹੜੀਆਂ ਮੁਸ਼ਕਲਾਂ ਤੁਸੀਂ ਦੇਖੋ ਕਿ ਲੋਕ ਝੱਲ ਰਹੇ ਨੇ। ਇਹ ਤਸਵੀਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਨਜ਼ਦੀਕ ਸਿੰਘਾਂ ਦੇਵੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਿ ਆਪ ਮੁਹਾਰੇ ਲੋਕ ਆ ਰਹੇ ਨੇ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਰਕਾਰ ਨੂੰ ਜਿਹੜੀ ਅਪੀਲ ਕੀਤੀ ਇੱਥੋਂ ਦੇ ਲੋਕਾਂ ਵੱਲੋਂ, ਕਾਫੀ ਲੋਕਾਂ ਵੱਲੋਂ ਸਾਨੂੰ ਮੈਸੇਜ ਕਾਲ ਵੀ ਆਏ ਸੀ ਕਿ ਜਗ੍ਹਾ ਉੱਤੇ ਜਿਹੜੀ ਤਸਵੀਰ ਦਿਖਾਈ ਜਾਵੇ ਕਿ ਜਿਹੜਾ ਇਹ ਪੁਲ ਹੈ ਕਿ ਇਹ ਕਿਸ ਗੱਲ ਕਰਕੇ ਦੇਰੀ ਹੈ। ਤਾਂ ਇਸ ਨੂੰ ਲੈ ਕੇ ਐਸਡੀਐਮ ਖਰੜ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ ਇਸ ਬਾਰੇ ਦੱਸ ਦਿਓ ਕਿ ਇਹ ਜਿਹੜਾ ਪੁਲ ਹੈ ਕਦੋਂ ਇਹਦਾ ਉਦਘਾਟਨ ਹੋਏਗਾ। ਕਾਫੀ ਲੋਕ ਜਿਹੜੇ ਮੁਸ਼ਕਲ ਦੇ ਵਿੱਚ ਨੇ। ਤਾਂ ਗੱਲ, ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਰਤੇਜ ਬੋਲ ਰਿਹਾ ਜੀ।
ਹਾਂ।
ਅ, ਸਰ ਇੱਕ ਨਾ ਮੈਂ ਪੁੱਛਣਾ ਸੀ, ਇਹ ਲੋਕ ਇੱਥੇ ਆਪਣਾ ਸਿੰਘਾਂ ਦੇਵੀ ਪੁਲ ਬਾਰੇ ਗੱਲ ਕਰ ਰਹੇ ਸੀ, ਅਸੀਂ ਇੱਥੇ ਖੜੇ ਸੀ, ਤੁਹਾਨੂੰ ਲਾਈਵ ਚ ਲਿਆ ਹੋਇਆ। ਇਹ ਸਿੰਘਾਂ ਦੇਵੀ ਦਾ ਪੁਲ ਦਾ ਕਿੰਨੀ ਕੁ ਦੇਰੀ ਚ ਹੋਏਗਾ ਜੀ ਉਦਘਾਟਨ? ਅ, ਮਤਲਬ ਕਿ ਇਹਦੇ ਛੇ ਮਹੀਨੇ ਦੀ ਮਿਆਦ ਸੀ ਮੇਰੇ ਖਿਆਲ, ਕਾਫੀ ਸਾਲ ਹੋ ਗਏ।
ਮੈਂ ਚੈੱਕ ਕਰਦਾ ਕੌਣ ਡਿਪਾਰਟਮੈਂਟ ਕਿਹੜਾ ਕਰ ਰਿਹਾ।
ਹਾਂਜੀ, ਇਹਦੇ ਵਿੱਚ
ਮਾਈਨਿੰਗ ਵਾਲੇ ਕਰ ਰਹੇ ਆ ਨਾ, ਉਹਨਾਂ ਕੋਲੇ ਸੈਪਰੇਟ ਹੈ, ਉਹਨਾਂ ਕੋਲੇ ਕੱਲ੍ਹ ਨੂੰ ਪਤਾ ਕਰ ਲਾਂਗੇ।
ਹਾਂ, ਤੁਸੀਂ ਮੇਰਾ ਧਿਆਨ ਚ ਲਿਆ ਕੇ ਸਰ, ਇੱਥੇ ਲੋਕ ਕਾਫੀ ਵਿਚਾਰੇ, ਬਹੁਤ ਸਾਰਾ ਪੁਲ ਤਿਆਰ ਹੈ ਜੀ, ਬਸ ਉਦਘਾਟਨ ਤੋਂ ਰਹਿ ਰਿਹਾ ਜੀ। ਤੁਸੀਂ ਐਮਐਲਏ ਸਾਹਿਬ ਦੇ ਧਿਆਨ ਚ ਵੀ ਲਿਆ ਦਿਓ ਕਿ ਇਹਦਾ ਜਲਦੀ ਉਦਘਾਟਨ ਕਰਕੇ ਲੋਕਾਂ ਨੂੰ ਰਾਹਤ ਮਿਲ ਜੇ ਜੀ।
ਠੀਕ।
ਹਾਂਜੀ ਹਾਂਜੀ।
ਅ, ਬਿਲਕੁਲ ਤੁਸੀਂ ਦੇਖੋ ਕਿ ਐਸਡੀਐਮ ਸਾਹਿਬ ਖਰੜ ਜਿਨ੍ਹਾਂ ਨੇ ਜ- ਭਰੋਸਾ ਦਿੱਤਾ ਹੈ ਕਿ ਜਲਦੀ ਹੀ ਜਿਹੜਾ ਲੋਕਾਂ ਨੂੰ ਇਸ ਪੁਲ ਦਾ ਸੁੱਖ ਮਿਲੇਗਾ। ਕਾਫੀ ਲੋਕ ਤੁਸੀਂ ਦੇਖੋ ਕਿ ਨਿਕਲ ਰਹੇ ਨੇ, ਆਮ ਮੁਹਾਰੇ ਹੀ ਜਗ੍ਹਾ ਉੱਤੇ ਨਿਕਲਣੇ ਸ਼ੁਰੂ ਹੋਏ ਨੇ। ਕਿਸੇ ਨੇ ਉਦਘਾਟਨ ਨਹੀਂ ਕੀਤਾ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਆਪ ਜਿਹੜੇ ਨਿਕਲਣੇ ਸ਼ੁਰੂ ਹੋਏ ਨੇ ਲੋਕ, ਕਿਉਂਕਿ ਕਾਫੀ ਮੁਸ਼ਕਲ ਸੀ ਲੋਕਾਂ ਨੂੰ ਇਸ ਜਗ੍ਹਾ ਉੱਤੇ ਨਿਕਲਣਾ, ਕਿਉਂਕਿ ਅ, ਸਿੰਘਾਂ ਦੇਵੀ ਜੇ ਆਪਾਂ ਗੱਲ ਕਰੀਏ ਨਵਾਂ ਗਰਾਉਂ ਦਾ ਇੱਕ ਵੱਡਾ ਹਿੱਸਾ ਹੈ। ਕਾਫੀ ਲੋਕ ਜੋ ਉੱਤੇ ਆਣ ਕੇ ਪਲਾਟ ਲੈ ਕੇ ਰਹਿੰਦੇ ਨੇ, ਤਾਂ ਕਾਫੀ ਤੁਸੀਂ ਦੇਖੋ ਕਿ ਲੋਕ ਖੱਜਲ ਖੁਆਰ ਵੀ ਹੋ ਰਹੇ। ਦੋਨੇ ਪਾਸੇ ਦੱਸਿਆ ਰਿਹਾ ਕਿ ਮਿੱਟੀ ਜਿਹੜੀ ਨਹੀਂ ਲਗਾਈ ਗਈ, ਜਿਹਦੇ ਕਾਰਨ ਇਹ ਜਗ੍ਹਾ ਉੱਤੇ ਇਹ ਜਿਹੜਾ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਤਾਂ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਦੱਸਿਆ ਜਾ ਰਿਹਾ ਕਿ ਐਸਡੀਐਮ ਸਾਹਿਬ ਵੱਲੋਂ ਕਿ ਅਸੀਂ ਧਿਆਨ ਚ ਲਿਆ ਦਾਂਗੇ, ਔਰ ਤੁਸੀਂ ਦੇਖੋ ਕਿ ਇਸ ਜਗ੍ਹਾ ਤੇ ਅਗਰ ਮਿੱਟੀ ਲੱਗ ਜੇ, ਉੱਪਰ ਜਿਹੜਾ ਲੁੱਕ ਪੈ ਜੇ ਇਸ ਰੋਡ ਦੇ ਉੱਪਰ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲੇਗੀ। ਤਾਂ ਦੇਖਦੇ ਹਾਂ ਕਦੋਂ ਹੁਣ ਪ੍ਰਸ਼ਾਸਨ, ਕਦੋਂ ਸਰਕਾਰ ਦੇ ਨੁਮਾਇੰਦੇ ਇਸ ਪੁਲ ਦਾ ਉਦਘਾਟਨ ਕਰਦੇ ਨੇ। ਕਾਫੀ ਲੋਕਾਂ ਨੂੰ ਖੱਜਲ ਖੁਆਰ ਹੋ ਰਹੀ ਹੈ। ਪੰਜ ਸਾਲ ਦੇ ਕਰੀਬ ਹੋ ਗਿਆ ਪੁਲ ਬਣਦੇ ਹੋਏ, ਸੌ ਡੇਢ ਸੌ ਮੀਟਰ ਦਾ ਪੁਲ ਹੈ, ਤਾਂ ਛੇ ਮਹੀਨੇ ਦੀ ਮਿਆਦ ਸੀ, ਪਰ ਅੱਜ ਕਿਤੇ ਨਾ ਕਿਤੇ ਉਡੀਕ ਕਰ ਰਿਹਾ ਆਪਣੇ ਉਦਘਾਟਨ ਦੀ। ਤਾਂ ਜੋ ਵੀ ਸਰਕਾਰ ਦੇ ਵਿੱਚ ਨੁਮਾਇੰਦੇ ਨੇ, ਸਰਕਾਰ ਦੇ ਅਧਿਕਾਰੀ ਨੇ, ਜੋ ਇਸ ਵੱਲ ਧਿਆਨ ਦੇਣ।